ਇੱਕ ਜੋਤ ਜਗਾਈ ਜਿੱਤੋਂ ਅਸੀਂ ਵੀ ਜੋਤ ਲਈ ਪੰਜਾਬ ਵਾਲਿਆਂ ਨੇ ਤੇ 2022 ਦੇ ਵਿੱਚ ਬਹੁਤ ਪਾਰੀ ਬਹੁਮਤ ਨਾਲ ਤੁਸੀਂ ਆਮ ਆਦਮੀ ਪਾਰਟੀ ਤੋਂ ਨੂੰ ਚੁਣਿਆ ਸੰਜੀਵ अरोड़ा ਜੀ ਮੈਂਬਰ ਰਾਜ ਸਭਾ ਉਹ ਬੈਠੇ ਨੇ ਡੀਸੀ ਸਾਹਿਬ ਸਾਡੇ ਹਿਮਾਂ ਸ਼ੁਜੈਨ ਜੀ ਮੁੰਡੀਆਂ ਸਾਹਿਬ ਮੇਰੇ ਕੈਬਨਿਟ ਦੇ ਸਾਥੀ ਇਸ ਇਲਾਕੇ ਨੂੰ ਰੀਪ੍ਰেজেন্ট ਕਰਨ ਵਾਲੇ ਔਰ ਤੁਹਾਡੇ ਦੁੱਖ ਸੁੱਖਾਂ ਚ ਹਰ ਵੇਲੇ ਸ਼ਰੀਕ ਰਹਿਣ ਵਾਲੇ ਜੀਵਨ ਸਿੰਘ ਜੀ ਸੰਗੋਵਾਲ ਸਾਹਿਬ ਔਰ ਜਿੰਨੇ ਵੀ ਪੁਲਿਸ ਪ੍ਰਸ਼ਾਸਨ ਬੈਠਾ ਹੈ ਸਾਡੇ ਪਾਰਟੀ ਦੇ ਬਹੁਤ ਸਾਰੇ ਦਰਜਾ ਬਰ ਦਰਜਾ ਅਹੁਦੇਦਾਰ ਸਹਿਬਾਨ ਸਭ ਤੋਂ ਪਹਿਲਾਂ ਫਤਿਹ ਰਿਸਾਨ ਚ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਦੋਸਤੋ ਕੁਝ ਜ਼ਿਆਦਾ ਬੋਲਣ ਨੂੰ ਰਹਿ ਨਹੀਂ ਗਿਆ ਵੈਸੇ ਤਾਂ ਸਾਰਾ ਕੁਝ ਹੀ ਸਵਾਲਾਂ ਚ ਜਾਂ ਲੋਕਾਂ ਨੇ ਆਪ ਬੋਲ ਕੇ ਦੱਸਤਾ ਕਿਉਂਕਿ ਲੋਕਾਂ ਚ ਹੀ ਕਹਿੰਦੇ ਪਰਮਾਤਮਾ ਵਸਦਾ ਤੇ ਤੁਸੀਂ ਮੈਂ ਅਸੀਂ ਕੋਈ ਐ ਸਿਲੈਕਟ ਨਹੀਂ ਕੀਤੇ ਸੀ ਕਿ ਇਹਨੂੰ ਬੁਲਵਾਉਣਾ ਹੈ ਇਹਨੂੰ ਬੁਲਵਾਉਣਾ ਹੈ ਜਾਂ ਉਹਨੂੰ ਕੋਈ ਰੱਟਾ ਲਵਾ ਦੋ ਦਨ ਪਹਿਲਾਂ ਵੀ ਐ ਬੋਲਦੀ ਐ ਬੋਲਦੀ ਅਸੀਂ ਤਾਂ ਮਾਈਕ ਤੁਹਾਨੂੰ ਦੇਤਾ ਤੇ ਜੋ ਬੋਲਣਾ ਬੋਲੋ ਸੋ ਬੜਾ ਅੱਛਾ ਸਾਰਿਆਂ ਨੇ ਸੁਝਾਅ ਵੀ ਦਿੱਤੇ ਨੇ ਨਾਲ ਦੱਸਿਆ ਵੀ ਇਲਾਕੇ ਦਾ ਹਾਲ ਮੈਂ ਇਸ ਇਲਾਕੇ ਨੂੰ ਸਾਰੇ ਨੂੰ ਜਾਣਦਾ ਇਹ ਮਨਸੂਰਾ ਜੋਦਾ ਕਿਲਾ ਰਾਏਪੁਰ ਆਸੀ ਇਹ ਗੁੱਜਰਵਾਲੇ ਸਾਰੇ ਪਿੰਡ ਜਿਹੜੇ ਨੇ ਇਹ ਸੱਜੜਾ ਹਾਂਜੀ ਸਾਰੇ ਪਿੰਡ ਜਿਹੜੇ ਨੇ ਇਹ ਪੜ੍ਹੇ ਲਿਖੇ ਬਿਲਕੁਲ ਸਹੀ ਕਹਿਆ ਸਰਪੰਚ ਸਾਹਿਬ ਨੇ ਪੜ੍ਹੇ ਲਿਖੇ ਅਫਸਰਾਂ ਦੇ ਪਿੰਡ ਨੇ ਬੜੇ ਵੱਡੇ ਵੱਡੇ ਟੂਰਨਾਮੈਂਟ ਇੱਥੇ ਹੁੰਦੇ ਨੇ ਕਿਲਾ ਰਾਏਪੁਰ ਨੂੰ ਤਾਂ ਮਿੰਨੀ 올림픽ਸ ਕਿਹਾ ਜਾਂਦਾ ਸੋ ਅੱਜ ਇੱਥੇ ਆ ਕੇ ਇਸ ਗੱਲ ਕਰਕੇ ਖੁਸ਼ੀ ਹੋਈ ਕਿ ਜੁੱਧ ਨਸ਼ਿਆਂ ਵਿਰੁੱਧ ਜਦੋਂ ਚਲਾਇਆ ਸੀਗਾ ਪਤਾ ਹੀ ਨਹੀਂ ਸਾਨੂੰ ਕਿੱਥੋਂ ਸ਼ੁਰੂ ਕਰੀਏ ਪਰ ਰਾਤ ਨੂੰ ਮੈਂ ਟੀਵੀ ਦੇਖ ਰਿਆ ਸੀ ਉਹ ਚ ਤੁਹਾਡੇ ਸਰਪੰਚ ਸਾਹਿਬ ਇੱਕ ਲੇਡੀ ਨਾਲ ਬਹਿਸ ਕਰ ਰਹੇ ਸੀ ਵੀ ਤੂੰ ਸਾਡੇ ਪਿੰਡ ਨਸ਼ਾ ਨਾ ਵੇਚ ਤੂੰ ਸਾਡੇ ਪਿੰਡ ਹੀ ਰਹਿਣੀ ਹੈ ਉਹ ਕਹਿੰਦੀ ਮੈਂ ਤਾਂ ਵੇਚੂਗੀ ਅਸੀਂ ਕਿਹੜਾ ਅੱਜ ਦੇ ਵੇਚਦੇ ਆ ਬਹੁਤ ਚਿਰ ਦੇ ਵੇਚਦੇ ਆ ਤੇ ਮੈਂ ਖਿਆ ਯਾਰ ਇਤਾਂ ਦੀ ਹਿੰਮਤ ਸਰਪੰਚ ਦੀ ਵੀ ਹਿੰਮਤ ਕਮਾਲ ਐ ਮੂਰੋਂ ਬੋਲਣ ਵਾਲੀ ਦੀ ਵੀ ਹਿੰਮਤ ਦੇਖਣ ਵਾਲੀ ਐ ਵੀ ਐ ਕਿਵੇਂ ਹਟ ਜੂ ਤਾਂ ਮੈਂ ਐਸਐਸਪੀ ਜਗਰਾਉਂ ਨਾਲ ਗੱਲ ਕੀਤੀ ਇਹ ਪਿੰਡ ਥੋੜਾ ਜਗਰਾਉਂ ਚ ਪੈਂਦਾ ਮੈਂ ਕਿਹਾ ਜੀ ਮੈਨੂੰ ਨੰਬਰ ਦਿਓ ਸਰਪੰਚ ਦਾ ਸਰਪੰਚ ਦਾ ਨੰਬਰ ਮੈਨੂੰ ਮਿਲ ਗਿਆ ਮੈਂ ਸਰਪੰਚ ਸਾਹਿਬ ਨੂੰ ਕਿਹਾ ਮੈਂ ਕਿਹਾ ਜੀ ਕੀ ਲੜਾਈ ਹੋ ਗਈ ਸੀ ਅੱਜ ਉਹ ਕਹਿੰਦੇ ਜੀ ਐ ਕਰਕੇ ਆ ਗੱਲ ਹੋ ਗਈ ਸੀ ਮੈਂ ਹੁਣ ਕੀ ਕਹਿੰਦੀ ਉਹ ਉਹ ਕਹਿੰਦੀ ਮੈਂ ਤਾਂ ਵੇਚੂ ਮੈਂ ਕਿਹਾ ਵੇ ਘਾਂਟਾ ਖੜ ਗਿਆ ਬਸ ਬਸ ਫਿਰ ਮੈਂ ਐਸਐਸਪੀ ਨੂੰ ਕਿਹਾ ਵੀ ਇੱਕ ਘੰਟੇ ਦੇ ਵਿੱਚ ਵਿੱਚ ਨਾਲ মিডিਆ ਨਾਲ ਜਿਹੜਾ ਜੀਸੀਬੀ ਵਾਲਾ ਪੀਲਾ ਪੰਜਾ ਮੈਨੂੰ ਇੱਕ ਘੰਟੇ ਦੇ ਵਿੱਚ ਵਿੱਚ ਰਿਪੋਰਟ ਦੇਈ ਜਾ ਕੇ ਵੀ ਕਿੰਨਾ ਘਟਾਤਾ ਜਾਂ ਚੱਲੀ ਜਾਂਦਾ ਕੰਮ ਉਹ ਤੋਂ ਪਹਿਲਾਂ ਹੀ ਸਰਪੰਚ ਸਾਹਿਬ ਦਾ ਮੈਨੂੰ ਫੋਨ ਆ ਗਿਆ ਕਹਿੰਦਾ ਜੀ ਕੰਮ ਚੱਲ ਪਿਆ 11:30 ਵਜੇ ਕਹਿੰਦਾ ਕੰਮ ਨਿਪਟ ਗਿਆ ਤੇ ਉਹ ਜੇਲ੍ਹ ਚਲੇ ਗਏ ਘਰ ਟਹਿ ਗਿਆ ਅਗਲੇ ਦਿਨ ਕਹਿੰਦਾ ਸਿਤਾ ਜੀ ਗੁਰਦੁਆਰਾ ਸਾਹਿਬ ਚ ਅਰਦਾਸ ਕਰਾ ਕੇ ਲੱਡੂ ਵੰਡੇ ਇੱਥੋਂ ਸ਼ੁਰੂ ਹੋ ਗਿਆ ਜੀ ਕੁਦਰਤੀ ਉਹ ਕਹਿੰਦੇ ਵੀ ਜਿਵੇਂ ਪ੍ਰਮਾਤਮਾ ਨੇ ਸੋ ਇਸ ਪਿੰਡ ਦਾ ਐ ਇਸ ਪਿੰਡ ਨੇ ਪਹਿਲਾ ਟੱਕ ਲਾਇਆ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਉਹ ਤੋਂ ਬਾਅਦ ਫਿਰ ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਆ ਆ ਚੀਜ਼ ਜਿਹੜੀ ਹੈ ਇੱਥੋਂ ਇਹਨਾਂ ਦੀ ਲੱਕ ਟੁੱਟਦਾ ਨਸ਼ਾ ਰੰਦਾ ਫਿਰ ਉਸ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਵੀ ਕੋਈ ਜੇਸੀ ਵੀ ਬੇਲੀ ਹੋਣੀ ਪੰਜਾਬ 'ਚ ਅੱਜ ਵੀ ਬਲੈਕ 'ਚ ਚੱਲ ਰਿਹਾ ਕੰਮ ਹੈ ਵੀ ਜੀ ਸੀ ਬੀਆਂ ਲੈ ਲੋ ਮੈਂ ਥੰਨਾ ਹਜੇ ਬਹੁਤ ਘਟਾਉਣੇ ਪਏ ਨੇ ਕੰਮ ਵਧੀਆ ਇਹ ਹੈ ਤੇ ਕਈਆਂ ਤਾਂ ਹਜੇ ਵੱਡੇ ਪਏ ਨੇ ਜਿਨ੍ਹਾਂ ਭੈਣ ਨੇ ਕਿਹਾ ਉਹਨਾਂ ਨੇ ਮਕਰਾਨੇ ਵਾਲਾ ਪੱਥਰ ਲਾਇਆ ਹੋਇਆ ਉਹਦੇ ਵਾਸਤੇ ਜੀ ਸੀ ਬੀਆਂ ਵੀ ਸਾਨੂੰ 19 22 ਦੀਆਂ ਚਾਬੀਆਂ ਨਾਲ ਨਾ ਨਟ ਕੱਸਣੇ ਪੈ ਰਹੇ ਨੇ ਕਿ ਤੇ ਪੰਜਾ ਹੀ ਨਾ ਟੁੱਟ ਜੇ ਇੰਨਾ ਮਹਿੰਗਾ ਪੱਥਰ ਲਾਇਆ ਹੋਇਆ ਉਹਨਾਂ ਨੇ ਲੋਕਾਂ ਦੇ 70 ਵਿਛਾ ਕੇ ਅਬ ਦੇ ਕਰੇ ਪੱਥਰ ਲਾਇਏ ਨੇ 70 ਵਿਛਾ ਕੇ ਸੋ ਇਹ ਚੱਲੂਗਾ ਇਹ ਜਿੰਨਾ ਚਿਰ ਬੀ ਨਾਸ ਨਹੀਂ ਹੁੰਦਾ ਨਾ ਉਹਨਾਂ ਚਿਰ ਅਸੀਂ ਛੱਡਣਾ ਨਹੀਂ ਮੈਨੂੰ ਦੁਬਾਰੇ ਬੁਲਾ ਲਿਓ ਮੈਂ ਦੁਬਾਰੇ ਆ ਜੂ ਨਾਰਿੰਗਵਾਲ ਚ ਜੇ ਕੋਈ ਥੋੜਾ ਜਿਹਾ ਸਿਰ ਚੱਕਦਾ ਹੈ ਦੇਖੋ ਸੱਪ ਜਿਹੜਾ ਆਪਾਂ ਖੇਤਾਣਿਆਂ ਰੋਜ਼ ਸੱਪਾਂ ਨਾਲ ਬਾਹ ਪੈਂਦਾ ਪੂਛ ਵਾਲੇ ਪਾਸੇ ਮਰਦਾ ਹੈ ਜਾਂ ਸਿਰ ਵਾਲੇ ਪਾਸੇ ਮਰਦਾ ਪੂਛ ਵਾਲੇ ਪਾਸੇ ਮਾਰੋਂਗੇ ਉਹ ਚੱਕ ਕੇ ਫਾਂ ਖੜ ਜੂਗਾ ਹੋਰ ਪੁੱਤਰ ਜਾਂਦਾ ਉਹ ਠੀਕ ਹੈ ਨਾ ਇੱਕ ਸਿਰ ਤੇ ਮਾਰੀਏ ਮੁੜ ਕੇ ਬਸ ਥੋੜਾ ਜਿਹਾ ਪੂਛ ਜੀ ਤਹਲਾਈ ਜਾਂਦਾ ਰਹਿੰਦਾ ਉਹਨੂੰ ਕਹਿੰਦੇ ਬਿਸ਼ਕੋਲਦਾ ਬਿਸ਼ਕੋਲਦਾ ਉਹਾਂ ਜੇ ਕਰੀ ਜਾਂ ਬਾ ਮੁੜ ਕੇ ਬਸ ਉਹ ਤੋਂ ਬਾ ਟੋਆ ਪਟਕੇ ਪੱਥਰੇ ਦੱਬ ਦਿੰਨੇ ਆ ਭਾਈ ਵਾਹਿਗੁਰੂ ਖਾਲਸਾ ਵਾਹਿਗੁਰੂ ਠੀਕ ਹੈ ਨਾ ਇਹ ਸਿਰ ਵਾਲੇ ਪਾਸਿਓਂ ਇਹਨਾਂ ਦੀ ਸਰੀਰੀ ਦੱਬਣੀ ਹੈ ਨਾ ਨਸ਼ਾ ਤਸਕਰਾਂ ਦੀ ਚੋਰੀ ਦੇ ਪੁੱਤ ਕਿਤੇ ਗੱਭਰੂ ਨਹੀਂ ਹੁੰਦੇ ਪਾਪ ਦੀ ਕਮਾਈ ਨਾਲ ਕੋਈ ਨਹੀਂ ਇੱਥੇ ਵੱਡਾ ਹੋਇਆ ਜੀ ਸਾਡੇ ਗੁਰਬਾਣੀ 'ਚ ਨਿਤੋਂ ਆਉਂਦਾ ਸਾਡੇ ਤਾਂ ਅਸੀਂ ਤਾਂ ਗੁਰਬਾਣ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜ੍ਹਦੇ ਆ ਗੁਰਦੁਆਰਾ ਸਾਹਿਬ 'ਚੋਂ ਆਉਂਦਾ ਹਰ ਰੋਜ਼ ਸੰਦੇਸ਼ੇ ਦਿੱਤੇ ਜਾਂਦੇ ਨੇ ਸੋ ਇਸ ਕਰਕੇ ਆਪਾਂ ਦਸਾ ਨਾ ਹੋਂਦੀ ਕਮਾਈ ਕਰਨ ਵਾਲੇ ਬੰਦੇ ਆ ਸਾਡੇ ਗੁਰੂਆਂ ਨੇ ਕਿਰਤ ਕਰੋ ਵੰਡ ਛਕੋ ਨਾਮ ਜਪੋਦਾ ਸਾਨੂੰ ਹੋਕਾ ਦਿੱਤਾ ਅਸੀਂ ਕਿਰਤ ਕਮਾਈਆਂ ਕਰਨ ਵਾਲੇ ਬੰਦੇਾਂ ਝੋਟੇ ਦੇ ਸਿਰ ਵਰਗੀ ਸਾਡੀ ਧਰਤੀ ਆ ਪੰਜਾਬ ਚ ਆ ਕੇ ਕੋਈ ਬੰਦਾ ਭੁੱਖਾ ਨਹੀਂ ਰਹਿ ਸਕਦਾ ਪੰਜਾਬ ਦੀ ਧਰਤੀ ਹੈ ਜੇ ਜਾਨਵਰ ਵੀ ਭੁੱਖਾ ਨਹੀਂ ਰਹਿ ਸਕਦਾ ਕੋਈ ਜਨੌਰ ਭੁੱਖਾ ਨਹੀਂ ਰਹਿ ਸਕਦਾ ਇਹ ਧਰਤੀ ਸਾਡੀ ਆ ਪਰ ਕਲੰਕ ਲਾਗੀਆਂ ਪੁਰਾਣੀਆਂ ਸਕਾਰਾਂ ਕੀ ਕਰੀਏ ਜਿਸ ਤਰ੍ਹਾਂ ਆਪ ਬੋਲਦੇ ਆ ਕਿਹਾ ਗਿਆ ਕਿ ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਪੰਜਾ ਹੀ ਵਿਖਦਾ ਸੀ ਉਹ ਦੱਬ ਦਿਓ ਜਾਂ ਤੱਕੜੀ ਪੰਜਾ ਦੱਬੀ ਜਾਓ ਬਸ ਦੱਬੀ ਜਾਓ ਹੋਰ ਕੋਈ ਹੈ ਨਹੀਂ ਸੀ ਹੁਣ ਤੀਜੀ অপਸ਼ਨ ਆ ਗਈ ਤੇ ਤੁਸੀਂ ਉਹ ਵੀ ਦੱਬਤੀ ਤੇ ਹੁਣ ਵੀ ਅਸੀਂ ਨਾ ਕੀਤਾ ਕੁਛ ਤਾਂ ਫਿਰ ਸ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਵੀ ਕਹਿਣਗੀਆਂ ਵੀ ਭਾਈ ਤੁਹਾਡੇ ਕੋਲੇ ਟਾਈਮ ਸੀ ਸਾਰਾ ਕੁਝ ਤੁਹਾਡੇ ਹੱਥ ਚ ਸੀ ਤਾਂ ਤੁਸੀਂ ਕਿਉਂ ਨਹੀਂ ਕੀਤਾ ਫਿਰ ਸੋ ਸਾਨੂੰ ਨਕਸ਼ਾ ਬਣਾਉਣ ਨੂੰ ਲੱਗ ਗਿਆ 2.5 ਸਾਲ ਪਰ ਹੁਣ ਨਕਸ਼ਾ ਹੈ ਸਭ ਨਕਸ਼ਾ ਬਣਾਉਣ ਨੂੰ ਟਾਈਮ ਲੱਗਦਾ ਬਿਲਡਿੰਗ ਬਣਾਉਣ ਨੂੰ ਥੋੜੀ ਟਾਈਮ ਲੱਗਦਾ ਉਹ ਤਾਂ ਜਦੋਂ ਪਤਾ ਹੀ ਹੈ 12x12 ਦਾ ਆ ਕਮਰਾ ਬਣਾਉਣਾ ਹੈ ਇਹ ਕਮਰੇ ਦੇ ਵਿੱਚੋਂ ਇੱਥੇ ਬਾਥਰੂਮ ਕੱਢਣਾ ਆ ਰਸੋਈ ਆ ਆ ਹਾਲ ਹੈ ਉਹ ਤਾਂ ਬਸ ਬਾਅਦ ਚ ਮਿਸਤਰੀ ਨੇ ਤਿੰਨ ਇੱਕ ਦਾ ਮਸਾਲਾ ਆ ਜਾਂ ਦੋ ਇੱਕ ਦਾ ਮਸਾਲਾ ਪਾ ਕੀ ਬਸ ਚਿੰਨੀ ਹੁੰਦੀ ਹੈ ਨਾ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ ਸੋ ਬਣ ਗਏ ਨਕਸ਼ੇ ਬਿਲਕੁਲ ਮੈਂ ਇਹੀ ਗੱਲਾਂ ਪਹਿਲਾਂ ਸੀੜੀਆਂ ਕੈਸਟਾਂ ਚ ਜਿਵੇਂ ਭੈਣ ਨੇ ਕਿਹਾ ਆਪਣੇ ਸੀਰੀਅਲਾਂ ਚ ਵੀ ਇਹੀ ਕਹਿੰਦਾ ਰਿਹਾ ਵੀ ਭਾਈ ਇਹ ਇੱਕ ਇਹ ਜਿਹੜੇ ਇੱਕ ਸਮਾਜਿਕ ਆਲਮਤਾ ਨੇ ਇਹਨਾਂ ਨੂੰ ਦੂਰ ਕਰੀਏ ਚਲੋ ਹੁਣ ਮੌਕਾ ਮਿਲ ਗਿਆ ਤੁਸੀਂ ਮੈਨੂੰ ਐਡੇ ਵੱਡੇ ਅਹੁਦੇ ਤੇ ਦੇਤਾ ਨਹੀਂ ਤਾਂ ਮੈਂ ਮੇਰੀ ਤਾਂ ਕੀ ਔਕਾਤ ਹੈ ਅਰਵਿੰਦ ਕੇਜਰੀਵਾਲ ਸਾਹਿਬ ਨੇ ਇੱਕ ਮੌਕਾ ਦਿੱਤਾ ਵੀ ਭਾਈ ਦੇਖ ਲੋ ਯਾਰ ਪੰਜਾਬ ਨੂੰ ਕਿਵੇਂ ਠੀਕ ਕਰ ਸਕਦੇ ਆ ਤਾਂ ਅਸੀਂ ਕਰ ਰਹੇ ਆ ਉਹਨਾਂ ਦੀ ਹਵਾਈ ਚ ਕਰ ਰਹੇ ਆ ਕੋਈ ਲੋੜ ਪੈਂਦੀ ਹੈ ਦੂਰਦਰਸ਼ਕ ਕੋਈ ਡਾਇਰੈਕਸ਼ਨ ਵੀ ਪੁੱਛ ਲੈਣੇ ਆ ਕਿਉਂਕਿ 10 ਸਾਲ ਤੋਂ ਦਿੱਲੀ ਦੇ ਮੁੱਖ ਮੰਤਰੀ ਰਹੇ ਫਿਰ ਉਸ ਤੋਂ ਪਹਿਲਾਂ ਆਈਆਰਐਸ ਅਫਸਰ ਇਨਕਮ ਟੈਕਸ ਕਮਿਸ਼ਨਰ ਦੇ ਅਹੁਦੇ ਤੇ ਇਨਕਮ ਟੈਕਸ ਕਮਿਸ਼ਨ ਹਸਾਰ ਜ਼ਿਲ੍ਹੇ ਚ ਇਹਨਾਂ ਦਾ ਪਿੰਡ ਪੈਂਦਾ ਹੈ ਹਰਿਆਣੇ ਚ ਉਸ ਇਲਾਕੇ ਦੇ 40 50 ਕਿਲੋਮੀਟਰ ਦੇ ਏਰੀਏ ਚੋਂ ਇੱਕੋ ਹੀ ਬੰਦਾ ਸੀ ਜਿਹੜਾ ਮਤਲਬ IIT ਵਾਸਤੇ ਸਿਲੈਕਟ ਹੋਇਆ ਸੀ IIT ਖੜਗਪੁਰ ਸੋ ਉੱਥੋਂ ਇੰਜੀਨੀਅਰ ਕਰਕੇ ਫਿਰ IRS ਦਾ بڑے بڑے ਲਿਖੇ ਬੰਦੇ ਆ ਹਨਾ ਤੇ ਹੁਣ ਇਹਨਾਂ ਨੂੰ ਜਿੰਨਾ ਮਗਰ ਫਿਰਦੇ ਰਹੇ ਆ ਉਹਨੂੰ ਪਤਾ ਕੱਖ ਨਹੀਂ ਹਨਾ ਅਣਪੜ ਬੰਦੇ ਉਹ ਜਿਹੜੇ ਅਕਾਲੀ ਦਾ ਲਾਲੇ ਲਾਨੋ ਕਾਂਗਰਸ ਵਾਲੇ ਕੁਝ ਨਹੀਂ ਉਹਨਾਂ ਨੂੰ ਪਤਾ ਅਨਾ ਬਸ ਸਿੱਧਾ ਹੀ ਆ ਬਾਕੀ ਜੀ ਸੁਖਵੀਰ ਬਾਦਲ ਨੂੰ ਅਧਿਕਾਰ ਨੇ ਬਸ ਤੁਸੀਂ ਜਕਾਰਾ ਬੁਲਾ ਦੋ ਇੱਕ ਵਾਰੀ ਬੋਲੇ ਹੋ ਨਿਆਲੀ ਵਫਾਇ ਦੀ ਗੱਲ ਦੇਖੋ ਪਰ ਟੱਕੜੀ ਕਾ ਦੀ ਟੱਕੜੀ ਜਿਹੜੀ ਟੱਕੜੀ ਚਿੱਟਾ ਟੋਲੀ ਗਈ ਜਿਹੜੀ ਜਿਹੜੀ ਟੱਕੜੀ ਨੂੰ ਬਾਬੇ ਨਾਨਕ ਦੀ ਟੱਕੜੀ ਸਮਝ ਕੇ ਵੋਟਾਂ ਪਾਈ ਗਏ ਪੋਸੇ ਬਾਬੇ ਨਾਨਕ ਦੀ ਬਾਣੀ ਉਹਨਾਂ ਨੇ ਰੋਲਤੀ ਤੇ ਅੱਜ ਫਿਰ ਆਪ ਕਿੱਥੇ ਨੇ ਮੈਨੂੰ ਇਹ ਦੱਸ ਦੋ ਫਿਰ ਤਾਂ ਹੁਣ ਰੱਬ 'ਚ ਯਕੀਨ ਹੈਗਾ ਨਾ ਹੁਣ ਕਿ ਹੈਗਾ ਭਾਈ ਪ੍ਰਮਾਤਮਾ ਅੱਜ ਆਪ ਕਿੱਥੇ ਨੇ ਅਜਾਪ ਕਿਤੇ ਨਹੀਂ ਲੱਭ ਰਹੇ ਸੋ ਐਂ ਹੀ ਕਾਹੀ ਹਾਲ ਕਾਂਗਰਸ ਦਾ ਉਹਨਾਂ ਨੇ ਵੀ ਘਟ ਨਹੀਂ ਕੀਤੀ ਉਹਨਾਂ ਨੇ ਰਿਸ਼ਵਤ ਪੈਦਾ ਕੀਤੀ ਇਹਨਾਂ ਨੇ ਵਧਾਈ ਇਹਨਾਂ ਨੇ ਨਸ਼ੇ ਪੈਦਾ ਕੀਤੇ ਉਹਨਾਂ ਨੇ ਵਧਾਏ ਐ ਇੱਕ ਦੂਜੇ ਦੇ ਪੂਰਕ ਬਣ ਕੇ ਚੱਲਦੇ ਰਹੇ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਬਹੁਤ ਸਾਰੀਆਂ ਪਾਰਟੀਆਂ ਦੇ ਵਰਕਰ ਵਲੰਟੀਅਰ ਵੀ ਬੈਠੇ ਹੋਣੇ ਮੈਂ ਨਹੀਂ ਕਹਿੰਦਾ ਕਿ ਤੁਸੀਂ ਆਮ ਬਣੀ ਪਾਰਟੀ ਜੁਆਇਨ ਕਰੋ ਉਹ ਤੁਹਾਡਾ ਮਨ ਹੈ ਡੈਮੋਕ੍ਰੇਸੀ ਹੈ ਪਰ ਇਸ ਮਹਿੰਮ ਨੂੰ ਇੱਕ ਪੰਜਾਬ ਦੀ ਮਹਿਮ ਮੰਨ ਕੇ ਪਾਰਟੀ ਪੱਦਰ ਤੋਂ ਉੱਪਰ ਦੀ ਮਹਿਮ ਮੰਨ ਕੇ ਸਾਥ ਦੇ ਦਿਓ ਕਿਉਂਕਿ ਦੂਜੇ ਦੇ ਘਰ ਲੱਗੀ ਹੋਈ ਅੱਗ ਲੋੜੀ ਲੱਗਦੀ ਹੈ ਆਪਦੇ ਘਰ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਹੈ ਜਦੋਂ ਆਪਣੇ ਕੋਈ ਰੱਬ ਨਾ ਕਰੇ ਕਣਕਾਂ ਨੂੰ ਅੱਗ ਲੱਗ ਜਾਂਦੀ ਹੈ ਅਪ੍ਰੈਲ ਚ ਅੱਗ ਭਾਵੇਂ 100 ਕਿੱਲਾ ਦੂਰ ਹੋਵੇ ਪਰ ਆਪਾਂ ਆਪ ਪਾਣੀ ਦੀਆਂ ਬਾਲਟੀਆਂ ਲੈ ਕੇ ਟਰੈਕਟਰ ਲੈ ਕੇ ਤਵੀਆਂ ਪਾ ਕੇ ਜਾਂ ਕਈਆਂ ਲੈ ਕੇ ਵੀ ਮਿੱਟੀ ਪਾ ਦਾਂਗੇ ਅੱਪਾ ਕਿਉਂ ਜਾਣਦੇ ਆ ਅੱਗ ਤਾਂ 100 ਕਿਲਾ ਦੂਰ ਹੈ ਕਿਉਂਕਿ ਆਪਣ ਨੂੰ ਪਤਾ ਹੁੰਦਾ ਜੇ ਨਾ ਬੁਝਾਈ ਇਹ ਸਾਡੇ ਵਾਲੀ ਕਨਕ ਤੱਕ ਆ ਜਾਊਗੀ ਇਹ ਸਾਡੇ ਖੇਤ ਵੀ ਆ ਜਾਊਗੀ ਸੋ ਇਸ ਕਰਕੇ ਹੁਣੇ ਜਿੱਥੇ ਮੌਕਾ ਮਿਲਦਾ ਥੋੜੀ ਜੀ ਅੱਗ ਲੱਗਦੀ ਆ ਉੱਤੇ ਮਿੱਟੀ ਪਾ ਦਿਓ ਉੱਤੇ ਪਾਣੀ ਪਾ ਦਿਓ ਉਹਨੂੰ ਬੁਝਾ ਦਿਓ ਕਿਉਂਕਿ ਕੋਈ ਪਤਾ ਨਹੀਂ ਉਹ ਅੱਗ ਨੇ ਕਿੱਧਰ ਦੀ ਜਾ ਕੇ ਕਿੱਧਰ ਜਾ ਕੇ ਥੋੜੇ ਕਰੀ ਆ ਸਕਦੀ ਹੈ ਪਾਰਟੀ ਪੱਦਰ ਤੋਂ ਉੱਪਰ ਉੱਠ ਕੇ ਸਾਡਾ ਸਾਥ ਦਿਓ ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਾਓ ਵੋਟਾਂ ਵੇਲੇ ਤੁਹਾਡਾ ਹੱਕ ਆ ਪੜਾ ਡੈਮੋਕਰੇਟਿਕ ਰਾਈਟਰ ਜਿਹੜਾ ਚੰਗਾ ਲੱਗਦਾ ਹਰੇਕ ਪਾਰਟੀ ਆਪਦਾ ਪ੍ਰੋਗਰਾਮ ਦਿੰਦੀ ਹੈ ਤੁਸੀਂ ਜਿਹੜਾ ਪ੍ਰੋਗਰਾਮ ਚੰਗਾ ਲੱਗਦਾ ਉਹਦੇ ਨਾਲ ਹੋ ਜਿਓ ਠੀਕ ਹੈ ਬਸ ਕਿ ਉਹਨਾਂ ਦਾ ਪ੍ਰੋਗਰਾਮ ਹੈ ਹੀ ਨਹੀਂ ਅਜੇ ਤੱਕ ਤਾਂ ਕੋਈ ਉਹਦਾ ਬਸ ਐਂ ਐਂ ਉਡੀਕੀ ਜਾਂਦੇ ਨੇ ਵੀ ਸਾਡੀ ਵਾਰ ਹੀ ਆਊਗੀ ਤੇ ਵਾਰ ਹੀ ਹੁਣ ਐ ਥੋੜੀ ਆਉਂਦੀ ਹੈ ਠੀਕ ਹੈ ਨਾ ਆ ਪਾਣੀ ਦਾ ਝਗੜਾ ਪਿਆ ਕੋਈ ਨਹੀਂ ਆਇਆ ਮੇਰੇ ਕੋਲੇ ਉੱਥੇ ਮੈਂ ਇਕੱਲਾ ਹੀ ਗਿਆ ਨੰਗਲ